ਆਉਂਦੀ ਵੀ ਹੋਈ, ਕਿਸੇ ਕੰਧ ਚ ਆਉਂਦੀ ਹੋਈ, ਕਿਸੇ ਰਾਹ ਚ ਆਉਂਦੀ ਹੋਈ ਵੀ, ਅਸੀਂ ਤੁਹਾਡੇ ਨਾਲ ਮੈਨੇਜ ਕਰ ਲਾਂਗੇ ਬਹਿ ਕੇ। ਅਸੀਂ ਤੁਹਾਨੂੰ ਕਿਸੇ ਗੱਲੋਂ ਵੀ ਪਰੇਸ਼ਾਨ ਨਹੀਂ ਕਰਦੇ ਕਿ ਇਵਨ ਆਪਾਂ ਇਸ ਤਰ੍ਹਾਂ ਰਹਿਣਾ ਵੀ ਤੁਸੀਂ ਸਾਡੀ ਹੈਲਪ ਕਰੋ, ਅਸੀਂ ਤੁਹਾਡੀ ਕਰੀਏ। ਸਾਡੇ ਪੰਜਾਬ ਦੀ ਧਰਤੀ ਤੇ ਫੈਕਟਰੀ ਲੱਗੀ ਹੈ, ਹੋਰ ਲੱਗਣ, ਹੈ ਨਾ, ਵੀ ਇੱਥੋਂ ਇਹ ਮੈਸੇਜ ਨਾ ਜਾਏ ਵੀ ਸਿੱਖਾਂ ਦੀ ਕਿਸੇ ਧਿਰ ਨੇ ਕਿਸੇ ਕੰਪਨੀ ਨੂੰ ਤੰਗ ਕਰ ਦਿੱਤਾ ਜਾਂ ਉਹਦਾ ਕੋਈ ਰਕਬਾ ਇੱਦਾਂ ਨਾ। ਜੇ ਉਹਨਾਂ ਦੇ ਥੱਲੇ ਆਈ ਵੀ ਹੋਈ ਕਿਸੇ ਗੱਲ ਕਰਕੇ ਵੀ, ਤੇ ਆਪਾਂ ਇਹਨਾਂ ਕੋਲ ਪਰਲੇ ਪਾਸੇ ਮਾੜੀ ਮੋਟੀ ਸੱਜਾ ਖੱਬਾ ਕਰ ਲਵਾਂਗੇ, ਕੋਈ ਗੱਲ ਇੰਨੀ ਤੇ ਯਾਰ।
ਗੱਲ ਇਹ ਹੈ ਜੀ ਕਿ ਖਾਲਸਾ ਰਾਜ ਦੀ ਨਿਸ਼ਾਨੀ ਹੈ।
ਬਿਲਕੁਲ,
ਅਸੀਂ ਜੇ ਹੁਣ ਤੱਕ ਦੀਆਂ ਸਰਕਾਰਾਂ ਨੇ ਜੇ ਅਣਗੌਲਿਆ ਕੀਤਾ, ਆਪਾਂ ਨਹੀਂ ਕਰਨਾ, ਆਪਾਂ ਤਾਂ ਇਹਦੀ ਡਿਵੈਲਪਮੈਂਟ ਕਰਨੀ ਹੈ ਤਾਂ ਕਿ
ਕੀ ਬਾਤ ਹੈ, ਬਿਲਕੁਲ ਜੀ, ਬਿਲਕੁਲ।
ਬੋਲੇ ਸੋ ਨਿਹਾਲ।
ਮੈਂ ਤੁਹਾਡੇ ਕੋਲ ਇਹ ਜਗ੍ਹਾ ਜਿਹੜੀ ਹੈ ਵੱਜਦੀ ਰੋਪੜ 'ਚ ਹੈ, ਮੈਂ ਤੁਹਾਡੇ ਕੋਲ ਰੋਪੜ ਦਾ ਨੁਮਾਇੰਦਾ ਬੈਠਾ ਪੈਂਦੀ ਵੈਸੇ ਜ਼ਿਲ੍ਹਾ ਨਵਾਂ ਸ਼ਹਿਰ 'ਚ ਬਲਾਚੌਰ ਹਲਕੇ 'ਚ।
ਜੀ
ਸੋ MLA Balachaur ਦੇ ਸਾਡੇ ਕੋਲ ਬੇਟਾ ਜੀ ਕਰਨ ਜੀ ਬੈਠੇ ਆ, SDM ਸਾਹਿਬ ਨੂੰ ਅਸੀਂ ਨਾਲ ਬੁਲਾ ਲਿਆ।
ਜੀ ਜੀ, ਆਪਾਂ ਮਿਲੇ ਵੀ ਆ ਪਹਿਲਾਂ ਇੱਕ ਵਾਰ, ਤੁਹਾਨੂੰ ਪਤਾ ਨਹੀਂ, ਵਿਆਹ 'ਚ ਗਏ ਸੀ।
ਇਹ 2 ਕੁ ਦਿਨ 'ਚ ਇਹਨਾਂ ਨੇ ਨਿਸ਼ਾਨ ਲਾ ਦੇਣੇ ਆ। 2 ਦਿਨ ਚੋਂ ਬਾਅਦ 'ਚ ਅਸੀਂ ਇਹਦੀ ਦੋ ਤਰ੍ਹਾਂ ਨਾਲ ਪੈਰਵਾਈ ਕਰਨੀ ਹੈ, ਦੋ ਤਰ੍ਹਾਂ ਨਾਲ। ਇੱਕ ਤਾਂ ਅਸੀਂ ਤੇ ਵੱਡੇ ਪ੍ਰੋਜੈਕਟ ਲਈ ਗੌਰਮੈਂਟ ਦੇ ਨਾਲ ਪਹਿਲਾਂ ਤੋਂ ਇਹਨਾਂ ਦੀ ਗੱਲ ਚੱਲ ਰਹੀ ਹੈ ਬਲਾਚੌਰ ਹਲਕੇ 'ਚ।
ਜੀ ਜੀ,
CM ਸਾਹਿਬ ਮੈਂ ਵੀ ਪੁਸ਼ ਕਰੂੰਗਾ।
ਜੁਆਇੰਟ ਮੀਟਿੰਗ ਲੈ ਲਾਂਗੇ ਸੀਐਮ ਸਾਹਿਬ ਨਾਲ।
ਬਿਲਕੁਲ ਬਿਲਕੁਲ ਬਿਲਕੁਲ, ਸਭ ਤੋਂ ਬਿਹਤਰ ਗੱਲ
ਸੈਕੰਡਲੀ, ਜਦ ਤੱਕ ਵੱਡਾ ਸਿਰੇ ਚੜ੍ਹਦਾ, ਜਦ ਤੱਕ ਅਸੀਂ ਲੋਕਲੀ ਕਿਆ ਕਰ ਸਕਦੇ ਹਾਂ, ਉਹ ਵੀ ਅਸੀਂ ਕਰਾਂਗੇ।
ਭਾਜੀ ਵੀ ਹੋ ਜਾਣਗੇ।
ਉਹ ਕਰ ਲੈ।
ਕਿ ਤੁਸੀਂ ਇੱਥੇ ਪਹੁੰਚੇ ਹੋ ਅੱਜ, ਤੁਹਾਡਾ ਇਹ ਮੈਡਮ ਹੋਰਾਂ ਦਾ, ਤੁਹਾਡੇ ਮਦਰ ਦਾ ਹਲਕਾ ਬਣ ਪੈਂਦਾ ਜੀ ਇਹ।
ਜੀ ਜੀ
ਕੀ ਅੱਗੇ ਪਲਾਨ ਰਹਿਣਗੇ, ਕਿਸ ਤਰ੍ਹਾਂ ਇਹਦੇ ਉੱਤੇ ਕੰਮ ਹੋਵੇਗਾ? ਜਿੱਦਾਂ ਦਿਨੇਸ਼ ਚੱਢਾ ਸਾਹਿਬ ਹੋਰਾਂ ਨੇ ਕਿਹਾ ਵੀ ਕੰਮ ਕੀਤਾ ਜਾਊਗਾ, ਪਰ ਹਲਕਾ ਤੁਹਾਡਾ ਹੈ, ਸੋ ਜ਼ਿੰਮੇਵਾਰੀ ਤੁਹਾਡੀ ਕਿਸ ਤਰ੍ਹਾਂ ਦੀ ਰਹੂਗੀ, ਕਿੱਦਾਂ ਕੰਮ ਕਰਾਂਗੇ, ਕੀ ਆਦੇਸ਼ ਦਿੱਤੇ ਗਏ?
ਜੀ ਜੀ। ਮੈਂ ਤੁਹਾਡੇ ਨਾਲ ਭਾਜੀ ਸਾਂਝਾ ਕਰਨਾ ਚਾਹੁੰਦਾ ਵੀ ਅਸੀਂ ਇਹਦੇ ਬਾਰੇ ਸੀਐਮ ਸਾਹਿਬ ਨਾਲ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਔਰ ਸੀਐਮ ਸਾਹਿਬ ਨੇ ਇਹਦੇ ਪ੍ਰਤੀ ਬੜੀ ਹੀ ਧਿਆਨ ਨਾਲ ਬੜੇ ਹੀ ਸਾਡੀ ਜਿਹੜੀ ਗੱਲ ਹੈ ਉਹ ਸੁਣੀ ਐਮਐਲਏ ਸਾਹਿਬ ਦੀ। ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਬੜਾ ਹੀ ਇਤਿਹਾਸਿਕ ਜਗ੍ਹਾ ਹੈ, ਸਾਡੇ ਨਾਲ ਆ ਬਿਲਕੁਲ ਸਤਲੁਜ ਦਾ ਦਰਿਆ ਲੱਗਦਾ। ਇਹਨੂੰ ਅਸੀਂ ਜੇ ਦੱਸਿਆ ਜਾਏ ਤਾਂ ਇਹ ਜਦੋਂ ਸਤਲੁਜ ਦੀ ਸੰਧੀ ਹੋਈ ਹੈ ਗੋਰਿਆਂ ਦੇ ਨਾਲ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੇ ਬੈਠ ਕੇ ਉਹ ਸੰਧੀ ਕੀਤੀ ਹੈ। ਉਸ ਸਮੇਂ ਇਹ ਨਿਸ਼ਾਨ ਸਾਹਿਬ ਜਿਹੜਾ ਹੈ ਲਾਇਆ ਗਿਆ ਸੀਗਾ ਵੀ ਖਾਲਸਾ ਜਿਹੜਾ ਰਾਜ ਆ ਉਹ ਇੱਥੋਂ ਸ਼ੁਰੂ ਹੁੰਦਾ, ਜਿਹੜਾ ਅਫਗਾਨ ਤੱਕ ਇੱਥੋਂ ਜਿਹੜਾ ਰਾਜ ਗਿਆ। ਔਰ ਅਸੀਂ ਇਹਦੇ ਬਾਰੇ ਸਾਨੂੰ ਤਾਂ ਬੜੇ ਮਾਣ ਵਾਲੀ ਗੱਲ ਹੈ ਵੀ ਜਿਹੜਾ ਦੁਆਬਾ ਹੈ ਉਸ ਦੁਆਰ ਦੇ ਤੌਰ 'ਤੇ ਇੱਕ ਕਹਿ ਲਓ ਵੀ ਜਿਹੜੀ ਸ਼ੁਰੂਆਤ ਹੈ, ਇਹ ਖਾਲਸੇ ਰਾਜ ਦਾ ਇੱਕ ਦੁਆਰ ਹੈ, ਇੱਥੋਂ ਦੁਆਰ ਸ਼ੁਰੂ ਹੁੰਦਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ। ਅਤੇ ਅਸੀਂ ਇਹਦੇ ਬਾਰੇ ਸੀਐਮ ਸਾਹਿਬ ਨਾਲ ਗੱਲ ਕੀਤੀ ਸੀਗੀ ਔਰ ਉਹਨਾਂ ਨੇ ਸਾਨੂੰ ਬੜਾ ਵਿਸ਼ਵਾਸ ਦਿਵਾਇਆ। ਔਰ ਸਾਡੇ ਨਾਲ ਐਮਐਲਏ ਸਾਹਿਬ ਵੀ ਸੀਗੇ, ਚੱਢਾ ਜੀ ਵੀ ਸੀਗੇ, ਇਹਨਾਂ ਨੇ ਵੀ ਸਾਨੂੰ ਕਿਹਾ ਵੀ ਆਪਾਂ ਇਹਦੇ ਬਾਰੇ ਗੱਲ ਕਰੀਏ। ਤਾਂ ਅਸੀਂ ਦੁਬਾਰਾ ਜਲਦੀ ਫਿਰ ਇੱਕ ਮੀਟਿੰਗ ਕਰਨ ਲੱਗੇ ਹਾਂ ਸੀਐਮ ਸਾਹਿਬ ਨਾਲ ਔਰ ਅਸੀਂ ਜਲਦੀ ਜਿਹੜਾ ਹੈ ਇਹਨੂੰ ਆਪਣਾ ਇਹਦੇ 'ਤੇ ਕੰਮ ਵੀ ਸ਼ੁਰੂ ਕਰਵਾਵਾਂਗੇ। ਔਰ ਜਿਵੇਂ ਰਸਤੇ ਦੀ ਗੱਲ ਹੋਈ ਹੈ, ਰਸਤੇ ਪ੍ਰਤੀ ਅਸੀਂ ਜਿਵੇਂ ਭਾਜੀ ਨੇ ਵੀ ਤੁਹਾਡੇ ਨਾਲ ਡਿਸਕਸ ਕੀਤਾ ਵੀ ਅਸੀਂ ਇੱਥੋਂ ਦੀ, ਕਿਉਂਕਿ ਚੜ੍ਹਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਘੱਟੋ ਘੱਟ 150-200 ਫੁੱਟ ਨੀਵਾਂ ਹੋਣਾ।
ਫਿਲਹਾਲ ਇੱਥੋਂ ਦੀ ਅਸੀਂ ਜੇ ਜ਼ਿਆਦਾ ਨਾ ਹੋ ਸਕੇ ਤਾਂ ਕੋਈ ਨਾ ਕੋਈ ਪੌੜੀਆਂ ਦੇ ਰਸਤੇ, ਕੋਈ ਰਸਤਾ ਅੱਛੇ ਤਰੀਕੇ ਨਾਲ, ਢੰਗ ਨਾਲ, ਬਿਹਤਰ ਤਰੀਕੇ ਨਾਲ ਬਣਾ ਕੇ ਔਰ ਜਿਹੜਾ ਹੈ ਲੋਕਾਂ ਨੂੰ ਇਹ ਸਮਰਪਿਤ ਕਰਾਂਗੇ, ਜਿਹਨਾਂ ਲੋਕ ਇਹਨੂੰ ਦੇਖ ਸਕਣ। ਇਨ ਫਿਊਚਰ ਦੇ ਵਿੱਚ ਇਹਨੂੰ ਚੰਗੇ ਤਰੀਕੇ ਨਾਲ ਵੀ ਜਿੱਥੇ ਸਾਡਾ ਜਿਹੜਾ ਅੱਗੇ ਆਉਣ ਵਾਲਾ ਭਵਿੱਖ ਹੈ, ਸਾਡੇ ਜਿਹੜੇ ਸਾਡੇ ਨੌਜਵਾਨ ਵੀਰ ਨੇ, ਸਾਡੇ ਜਿਹੜੇ ਬੱਚੇ ਨੇ, ਉਹ ਇੱਥੇ ਆਉਣ, ਇੱਥੇ ਆ ਕੇ ਇਤਿਹਾਸ ਨੂੰ ਪੜ੍ਹਨ ਕਿ ਸਾਡਾ ਜਿਹੜਾ ਇਤਿਹਾਸ ਹੈ ਉਹ ਕਿੰਨਾ ਹੀ ਗੌਰਵਸ਼ਾਲੀ ਹੈ। ਉਹਦੇ ਬਾਰੇ ਅਸੀਂ ਜਿਹੜਾ ਹੈ ਉਹ ਇੱਥੇ ਚੰਗੀ ਇੱਕ ਜਗ੍ਹਾ ਬਣਾ ਕੇ ਜਿਹੜੀ ਲੋਕਾਂ ਨੂੰ ਸਮਰਪਿਤ ਕਰਾਂਗੇ ਜੀ।
ਖਾਲਸਾ ਰਾਜ ਦੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੋ ਇਹ ਨਿਸ਼ਾਨੀ ਹੈ, ਇਹਨੂੰ ਅੱਜ ਤੱਕ ਦੀਆਂ ਸਰਕਾਰਾਂ ਨੇ ਅਣਗੌਲਿਆ ਕੀਤਾ। ਇਹਦੀ ਸਾਂਭ ਸੰਭਾਲ ਦੇ ਲਈ ਤੇ ਸੰਗਤਾਂ ਇੱਥੇ ਆ ਕੇ ਦਰਸ਼ਨ ਕਰ ਸਕਣ, ਉਹਦੇ ਵਾਸਤੇ ਕੋਈ ਕਦਮ ਜਿਹੜੇ ਵੱਡੇ ਉਹ ਨਹੀਂ ਚੁੱਕੇ ਗਏ। ਤੇ ਸਾਡੇ ਮਨ ਦੇ ਵਿੱਚ ਪਹਿਲਾਂ ਤੋਂ ਇਹ ਸੀਗਾ ਕਿ ਇਹ ਜਿਹੜਾ ਖਾਲਸਾ ਰਾਜ ਦੀ ਨਿਸ਼ਾਨੀ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦੀ ਨਿਸ਼ਾਨੀ ਹੈ, ਤੇ ਇਹਦੀ ਸਾਂਭ ਸੰਭਾਲ ਲਈ ਤੇ ਸੰਗਤਾਂ ਇੱਥੇ ਵੱਧ ਤੋਂ ਵੱਧ ਪੁੱਜ ਸਕਣ, ਇਹਦੇ ਵਾਸਤੇ ਕੋਈ ਕਦਮ ਜਿਹੜੇ ਹੈ ਉਹ ਚੱਕਣੇ ਬਣਦੇ ਹੈ। ਕਿਉਂਕਿ ਮੈਂ ਤਾਂ ਪਹਿਲਾਂ ਵੀ ਮਹਾਨ ਨਗਰ ਕੀਰਤਨ ਦਾ ਹਿੱਸਾ ਬਣ ਕੇ ਇਸ ਥਾਂ 'ਤੇ ਆਉਂਦਾ ਰਿਹਾ। ਸੋ ਹੁਣ ਕੁਝ ਦਿਨਾਂ ਤੋਂ ਸਾਡੇ ਕੁਝ ਸਾਥੀਆਂ ਵੱਲੋਂ ਇੱਥੇ ਜਿਹੜਾ ਮੋਰਚਾ ਉਹ ਵੀ ਇਸੇ ਮੰਤਵ ਦੇ ਲਈ ਲਾਇਆ ਹੋਇਆ ਸੀਗਾ। ਮੈਂ ਲਗਭਗ ਪਿਛਲੇ ਇੱਕ ਹਫ਼ਤੇ ਤੋਂ ਮੈਂ ਬਾਹਰ ਸੀ। ਅੱਜ ਮੈਂ ਆਉਂਦੇ ਸਾਰ ਹੀ ਮੈਨੂੰ ਲੱਗਿਆ ਕਿ ਅਸੀਂ ਵੀ ਆਪ ਚਾਹੁੰਦੇ ਹਾਂ, ਸਰਕਾਰ ਵੀ ਚਾਹੁੰਦੀ ਹੈ, MLA ਹੋਣ ਦੇ ਨਾਤੇ ਮੈਂ ਵੀ ਚਾਹੁੰਦਾ ਅਤੇ ਜੋ ਮੋਰਚੇ ਵਾਲੇ ਵੀ ਚਾਹੁੰਦੇ ਨੇ ਕਿ ਇਸ ਸਥਾਨ ਦੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ, ਕਿਉਂਕਿ ਇਹ ਏਰੀਆ ਜਿਹੜਾ ਵੱਜਦਾ ਰੋਪੜ ਦੇ ਵਿੱਚ ਹੈ, ਵੈਸੇ ਜ਼ਿਲ੍ਹਾ ਨਵਾਂ ਸ਼ਹਿਰ 'ਚ ਹੈ, ਹਲਕਾ ਬਲਾਚੌਰ 'ਚ ਹੈ। ਮੈਂ ਤੁਰੰਤ ਆਪਣੇ ਨਵਾਂ ਸ਼ਹਿਰ ਤੋਂ ਜਿਹੜੇ ਸਾਡੇ ਮੈਡਮ MLA ਨੇ, ਮੈਡਮ ਸੰਤੋਸ਼ ਕਟਾਰੀਆ ਜੀ, ਉਹਨਾਂ ਦੇ ਨਾਲ ਰਾਬਤਾ ਕੀਤਾ। ਉਹਨਾਂ ਨੇ ਆਪਣੇ ਬੇਟਾ ਜੀ ਨੂੰ, ਕਰਨ ਜੀ ਨੂੰ ਇੱਥੇ ਨਾਲ ਭੇਜਿਆ ਅਤੇ ਨਾਲ SDM Balachaur ਭੇਜੇ ਨੇ। ਸੋ ਅੱਜ SDM Balachaur ਦੇ ਨਾਲ ਸਾਡਾ, ਮੇਰਾ ਅਤੇ ਕਰਨ ਜੀ ਦਾ ਇਹ ਤੈਅ ਹੋ ਗਿਆ ਕਿ 2 ਦਿਨ ਦੇ ਵਿੱਚ, ਵੈਸੇ ਇਹਨੇ 2 ਦਿਨ ਕਿਹਾ ਪਰ ਮੈਂ ਕਿਹਾ ਕੋਈ ਗੱਲ ਨਹੀਂ 4 ਲੈ ਲਓ, ਕਿਉਂਕਿ ਆਪਾਂ ਐਡਾ ਵੱਡਾ ਕੰਮ ਕਰਨਾ, ਉਹਦੇ ਕੰਮ ਸਹੀ ਹੋਣਾ ਚਾਹੀਦਾ। ਦਿਨ 2, 4, 5 ਹੋ ਜਾਣ, ਉਹ ਮਾਇਨੇ ਨਹੀਂ ਰੱਖਦੇ। ਇਹ ਇਸ ਸਥਾਨ ਦੀ ਜਿਹੜੀ ਪ੍ਰੋਪਰ ਨਿਸ਼ਾਨਦੇਹੀ ਹੈ, ਨਿਸ਼ਾਨ ਲਾ ਕੇ ਕਿ ਜਿਹੜਾ ਜਿੰਨਾ ਵੀ ਥਾਂ ਦੱਸਦੇ ਆ 8 ਏਕੜ ਦਾ ਲਗਭਗ ਸ਼ਾਇਦ ਜਿੰਨਾ ਵੀ ਔਨ ਰਿਕਾਰਡ ਥਾਂ ਹੈਗਾ, ਉਹ ਸਾਰੇ ਥਾਂ ਦੀ ਮੈਨੂੰ ਨਹੀਂ ਪਤਾ ਪ੍ਰੋਪਰ ਕਿੰਨਾ ਹੈ, ਉਹ ਸਾਰੇ ਥਾਂ ਦੀ ਪ੍ਰੋਪਰ ਨਿਸ਼ਾਨਦੇਹੀ ਕਰਕੇ ਨਿਸ਼ਾਨ ਇੱਕ ਤਾਂ ਲੱਗੇ ਹੋਣੇ ਚਾਹੀਦੇ ਹੈ। ਦੂਜਾ ਜਿਹੜੇ ਇਮੀਡੀਏਟ ਸਟੈਪ ਚੱਕਣ ਦੀ ਲੋੜ ਹੈ, ਉਹ ਕਿਉਂਕਿ ਨਿਸ਼ਾਨ ਸਾਹਿਬ ਦੇ ਇੱਕ ਪਾਸੇ ਤੋਂ ਜਿਹੜਾ ਪਹਾੜ ਨੂੰ ਖੋਰਾ ਲੱਗ ਰਿਹਾ, ਖੋਰਾ ਲੱਗਣ ਕਰਕੇ ਕੋਈ ਨੁਕਸਾਨ ਨਾ ਹੋਵੇ, ਉਹਦੇ ਲਈ ਕਦਮ ਚੁੱਕਣ ਦੀ ਲੋੜ ਹੈ। ਉਹ ਵੀ SDM ਸਾਹਿਬ ਤੁਰੰਤ ਉਹਦੇ ਲਈ ਕਦਮ ਚੁੱਕਣਗੇ ਤਾਂ ਕਿ ਜਿਹੜਾ ਖੋਰਾ ਲੱਗਿਆ ਹੋਇਆ ਇਹਨੂੰ ਭਰਿਆ ਜਾ ਸਕੇ, ਫਰਦਰ ਨੁਕਸਾਨ ਤੋਂ ਰੋਕਿਆ ਜਾ ਸਕੇ। ਅਤੇ ਦੂਜਾ ਨਕਸ਼ਾ ਦੇਖ ਕੇ ਜਿੰਨਾ ਕੁ ਹੁਣ ਤੱਕ ਪਤਾ ਲੱਗਿਆ, ਜੇ ਨਕਸ਼ੇ ਦੇ ਮੁਤਾਬਕ ਮੁੱਖ ਸੜਕ ਨੂੰ ਇਹ ਰਾਹ ਲੱਗਦਾ ਹੋਇਆ ਤਾਂ ਇੱਕ ਤਾਂ ਅਸੀਂ ਇਮੀਡੀਏਟ ਮੁੱਖ ਸੜਕ ਤੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਅਪਰੋਚ, ਚਾਹੇ ਉਹ ਪੌੜੀਆਂ ਹੋਣ, ਚਾਹੇ ਉਹ ਕਿਸੇ ਤਰ੍ਹਾਂ ਦੀਆਂ ਪੌੜੀਆਂ ਹੋਣ, ਪਰ ਕਿਸੇ ਵੀ ਤਰੀਕੇ ਸੰਗਤ ਉੱਪਰ ਆ ਸਕੇ, ਚਾਹੇ ਸ਼ੁਰੂਆਤ ਥੋੜ੍ਹੀ ਔਖਿਆਈ ਨਾਲ ਆ ਸਕੇ, ਉਹ ਅਸੀਂ ਇੱਕ ਇਮੀਡੀਏਟ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ। ਤੇ ਉਸ ਤੋਂ ਬਿਨਾਂ ਇਸ ਥਾਂ ਨੂੰ ਕੋਈ ਵੱਡੇ ਟੂਰਿਜ਼ਮ ਦੇ ਤੌਰ ਤੇ ਡਿਵੈਲਪ ਕੀਤਾ ਜਾ ਸਕੇ, ਇਹਦੇ ਲਈ ਅਸੀਂ ਸੀਐਮ ਸਾਹਿਬ ਨਾਲ ਨੂੰ ਬੇਨਤੀ ਕਰਕੇ, ਅਸੀਂ ਵੀ ਐਮਐਲਏ ਬਲਾਚੌਰ ਵੀ ਸੀਐਮ ਸਾਹਿਬ ਨੂੰ ਬੇਨਤੀ ਕਰਕੇ ਉਸ ਚੀਜ਼ ਨੂੰ ਵੀ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸਥਾਨ ਨੂੰ ਟੂਰਿਜ਼ਮ ਦੇ ਤੌਰ ਤੇ, ਤਾਂ ਕਿ ਲੋਕ, ਨੌਜਵਾਨ, ਸੰਗਤਾਂ ਇੱਥੇ ਆ ਕੇ ਦੇਖ ਸਕਣ ਕਿ ਇਹ ਉਹ ਸਥਾਨ ਹੈ ਜਿੱਥੇ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਵੇਲੇ ਗੋਰਿਆਂ ਦੇ ਨਾਲ, ਅੰਗਰੇਜ਼ਾਂ ਦੇ ਨਾਲ ਕਿੱਡੀ ਵੱਡੀ ਜਿਹੜੀ ਲੜਾਈ ਹੈ ਉਹ ਲੜੀ ਹੈ। ਇੱਥੇ ਹੁਣ ਮੈਂ ਕਹਿ ਲਓ ਵੀ ਸਮੇਂ ਤੋਂ ਪਹਿਲਾਂ ਕੋਈ ਇੱਦਾਂ ਦੇ ਐਲਾਨ ਨਹੀਂ ਕਰੂੰਗਾ, ਪਰ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜਿੱਥੋਂ ਕਿ ਲੋਕ ਪੜ੍ਹ ਵੀ ਸਕਣ, ਦੇਖ ਵੀ ਸਕਣ, ਸਿੱਖ ਵੀ ਸਕਣ, ਨਤਮਸਤਕ ਵੀ ਹੋ ਸਕਣ, ਪ੍ਰਣਾਮ ਵੀ ਕਰ ਸਕਣ ਇਸ ਸਥਾਨ ਨੂੰ। ਇੱਦਾਂ ਦੇ ਉਪਰਾਲੇ ਵੀ ਆਉਣ ਵਾਲੇ ਸਮੇਂ 'ਚ ਕਰਾਂਗੇ। ਪਰ ਸਭ ਤੋਂ ਪਹਿਲਾਂ ਜਿਹੜਾ ਇਮੀਡੀਏਟ ਕਰਨ ਵਾਲਾ ਕੰਮ ਹੈ, ਨਿਸ਼ਾਨਦੇਹੀ, ਖੋਰੇ ਨੂੰ ਰੋਕਣਾ ਤੇ ਜੇ ਰੋਡ ਨੂੰ ਡਾਇਰੈਕਟ ਲੱਗਦਾ ਜਿਹੜਾ ਹੁਣ ਤੱਕ ਪਤਾ ਲੱਗਿਆ, ਉੱਥੋਂ ਕੋਈ ਇਮੀਡੀਏਟ ਉੱਪਰ ਨੂੰ ਅਪਰੋਚ ਦੇਣੀ, ਇਹ ਕੰਮ ਸਭ ਤੋਂ ਪਹਿਲਾਂ ਪ੍ਰਾਇੋਰਟੀ ਤੇ ਕਰਾਂਗੇ।